ਯੂਟਿਊਬਰ ਭਾਨਾ ਸਿੱਧੂ ਨੂੰ ਪਟਿਆਲਾ ਦੀ ਕੋਰਟ ਦੇ ਵਿੱਚ ਪੁਲਿਸ ਵੱਲੋਂ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਭਾਨਾ ਸਿੱਧੂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਦੱਸ ਦਈਏ ਕਿ ਯੂਟਿਊਬਰ ਭਾਨਾ ਸਿੱਧੂ ਨੂੰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਕਿਉਂਕਿ ਚੈਨ ਸਨੈਚਿੰਗ ਮਾਮਲੇ ਸੰਬੰਧੀ ਉਹਨਾਂ ਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ, ਜਿਸ ਸੰਬੰਧੀ ਅੱਜ ਉਹਨਾਂ ਦੀ ਪੇਸ਼ੀ ਹੈ ਜਿਹੜੀ ਹੋਈ ਹੈ। ਦੱਸ ਦਈਏ ਕਿ ਮਰਹੂਮ ਸਿੱਧੂ ਮੂਸੇਵਾਲਾ ਦੇ ਕਰੀਬੀ ਮੰਨੇ ਜਾਂਦੇ ਕਾਕਾ ਸਿੱਧੂ ਉਰਫ ਭਾਨਾ ਸਿੱਧੂ ਨੂੰ ਅਜੇ ਮਹਿਲਾ ਟਰੈਵਲ ਏਜੰਟ ਵੱਲੋਂ ਦਰਜ ਕਰਵਾਏ ਗਏ ਕੇਸ 'ਚੋਂ ਜ਼ਮਾਨਤ ਮਿਲੀ ਹੀ ਸੀ ਕਿ ਉਸ ਦੇ ਖਿਲਾਫ ਪਟਿਆਲਾ ਵਿਖੇ ਵੀ ਇੱਕ ਨਵੀਂ ਸ਼ਿਕਾਇਤ ਹੈ ਜਿਹੜੀ ਦਰਜ ਹੋਈ, ਕਿਉਂਕਿ ਸੰਗਰੂਰ ਦੇ ਰਹਿਣ ਵਾਲੇ ਭਾਨਾ ਸਿੱਧੂ ਦੇ ਖਿਲਾਫ ਇੱਕ ਔਰਤ ਕੋਲੋਂ ਚੈਨ ਖੋਹਣ ਦਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਸੀ। ਇਸ ਸ਼ਿਕਾਇਤ ਦੇ ਕਾਰਨ ਭਾਨਾ ਸਿੱਧੂ ਨੂੰ ਪੁਰਾਣੇ ਕੇਸ 'ਚ ਜ਼ਮਾਨਤ ਮਿਲਣ ਤੋਂ ਬਾਅਦ ਹੀ ਚੈਨ ਖੋਹਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਪਟਿਆਲਾ ਦੇ ਸਦਰ ਥਾਣੇ 'ਚ ਭਾਨਾ ਸਿੱਧੂ ਦੇ ਖਿਲਾਫ ਧਾਰਾ 379 ਬੀ ਦੇ ਤਹਿਤ FIR ਦਰਜ ਕੀਤੀ ਗਈ ਤੇ ਪੁਲਿਸ ਵੱਲੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਕਰਕੇ 2 ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਸੀ ਤੇ ਹੁਣ ਮਾਣਯੋਗ ਅਦਾਲਤ ਨੇ ਭਾਨਾ ਸਿੱਧੂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਣ ਦੇ ਹੁਕਮ ਨੇ ਜਿਹੜੇ ਜਾਰੀ ਕੀਤੇ ਨੇ।
ਚਲੋ ਜੀ।
ਜੀ ਸਰ।
ਸੰਘੂ ਸਾਹਿਬ, ਅੱਜ ਭਾਨਾ ਸਿੱਧੂ ਨੂੰ ਕੋਰਟ 'ਚ ਲਿਆਂਦਾ ਗਿਆ, ਅਗਲਾ ਪ੍ਰੋਸੀਜਰ ਕੀ ਹੈ?
ਜੀ ਜੀ। ਦੇਖੋ, ਅੱਜ ਉਹਨਾਂ ਨੂੰ ਪੇਸ਼ ਕੀਤਾ ਜੀ, ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ 12/2/2024 ਤੱਕ ਜੀ। ਮੈਡੀਕਲ ਕਰਾ ਕੇ ਪੁਲਿਸ ਉਹਨਾਂ ਨੂੰ ਸੈਂਟਰਲ ਜੇਲ੍ਹ ਪਟਿਆਲਾ ਛੱਡੂਗੀ ਜੀ।
ਤੇ ਅਗਲਾ ਜਿਹੜਾ ਇੱਕ ਅਬੋਹਰ ਦਾ ਮਾਮਲਾ ਸੀ, ਉਹ ਕਿਤੇ ਨਾ ਕਿਤੇ ਇੰਟਰ ਕਰ ਰਿਹਾ ਇਸ ਮਾਮਲੇ 'ਚ?
ਨਹੀਂ, ਕੁਛ ਨਹੀਂ ਜੀ, ਕੋਈ ਪੁਲਿਸ ਨੇ ਉਹਦਾ ਜ਼ਿਕਰ ਨਹੀਂ ਕੀਤਾ, ਨਾ ਹੀ ਅਬੋਹਰ ਦੀ ਕੋਈ ਪੁਲਿਸ ਉਰੇ ਆਈ, ਉਰੇ ਉਹਦਾ ਕੋਈ ਐਸਾ ਗੱਲਬਾਤ ਨਹੀਂ ਕੀਤੀ।
ਤੇ ਨਾਅਰੇਬਾਜ਼ੀ ਕਰਨ ਵਾਲੇ ਕੁਝ ਹੈਗੇ ਸੀ ਕੰਪਲੈਕਸ 'ਚ ਲੋਕ?
ਹਾਂ ਸੀਗੇ ਜੀ, 25-30 ਬੰਦੇ ਸੀਗੇ ਜੀ ਉੱਥੇ।
ਤੇ ਲੱਗਦਾ ਕਿ ਕੁਝ ਇਸ ਮਾਮਲੇ ਦੇ ਵਿੱਚ ਅਗਲਾ ਕੀ ਸਟੈਪ ਹੋ ਸਕਦਾ?
ਦੇਖੋ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਜੀ, ਇਨਵੈਸਟੀਗੇਸ਼ਨ ਕਰਕੇ।